ਬਸ ਠੀਕ ਆ, ਵਾਧੂ ਆ। ਕਰਦੇ ਬੰਦ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਆਪਾਂ ਲਿਆ ਤੇ ਆ ਗੱਦੇ ਲਾਤੇ ਆ, ਇਨਵਰਟਰ ਲਾਤਾ ਫਿੱਟ ਕਰ।
ਉਹਨਾਂ ਰਾਣੀਆਂ ਦਾ ਹੋ ਗਿਆ ਫਰਾਰ, ਵੇਂਹਦੇ ਵੇਂਹਦੇ ਜੱਟ ਸ਼ੀਨਾ, ਬਾਬਾ ਜੀ ਦੀ ਚੱਤ ਸ਼ੀਨਾ, ਮੱਤ ਪਰ ਪੀਨਾ ਗੁਰੂ ਕਾ।
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਪਾ ਦੇ ਚਾਲੇ ਮਿੱਤਰਾਂ ਨੇ, ਟੈਂਕੀ ਡੇ ਆ ਫੁੱਲ ਕਰਾਉਣ। ਉਹ ਵੀ ਮਿੱਤਰੋ, ਮਿੱਤਰ ਪਿਆਰੇ ਆਪਣੇ ਲੰਗਰ ਛਕ ਕੇ
ਰੈਡੀ ਹੋ ਗਏ, ਰੱਜ ਪੁੱਜ ਲਿਆ।
ਰੱਜ ਪੁੱਜ ਲਿਆ, ਚਾਹ ਪੀ ਲਈ ਆਪਾਂ।
ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਹੋ ਗਿਆ।
ਤੇ ਬਾਬਾ ਬੁੱਢਾ ਸਾਹਿਬ।
ਮਹਾਰਾਜ ਕਿਰਪਾ ਕਰਨ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਧੰਨ ਧੰਨ ਭਗਤ ਬਾਬਾ ਨਾਮਦੇਵ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ, ਸਾਰਾ ਸਾਲ ਖਾਣੇ ਜੋ। ਪੱਕ ਕੇ ਤਿਆਰ ਹੋਏ ਫਸਲਾਂ ਦੇ ਦਾਣੇ ਜੋ ਵੇਲੇ ਨਾਲ ਸਾਂਭੇ ਜਾਣ, ਸਾਰਾ ਸਾਲ ਖਾਣੇ ਜੋ। ਫਸਲ ਬਚਾਈ ਰੱਖੀਂ ਮੌਸਮ ਖਰਾਬ ਤੋਂ, ਸੁੱਖ ਦਾ ਸੁਨੇਹਾ ਰੱਬਾ ਆਉਂਦਾ ਰਹੇ ਪੰਜਾਬ ਤੋਂ।
ਮਿੱਤਰੋ, ਜੰਡਿਆਲੇ ਪਹੁੰਚ ਗਏ ਆ ਤੇ ਹੁਣ ਆਪਾਂ ਇੱਥੇ ਟੋਲ ਤੇ ਥੋੜਾ ਰੁਕੇ ਆ। ਟੋਲ ਤੇ ਰੁਕਣਾ ਕਾਹਦਾ, ਭੀੜ ਹੀ ਬਹੁਤ ਆ। ਤੇ ਇੱਥੋਂ ਹੁਣ ਨਿਕਲ ਕੇ ਫਿਰ ਗਾੜੀ ਨੂੰ ਪਾਵਾਂਗੇ ਚਾਲੇ।
ਉਹ ਵੈਰ ਜਿਹਨੇ ਪਾਉਣਾ ਗੱਲ ਨੋਟ ਕਰਿਓ ਕਿ ਜੱਟ ਮਿੰਟ ਲਿਆ ਸਿੱਧੀ ਹੀ ਚਲਾਵੇ, ਕਿ ਅਸੀਂ ਲਲਕਾਰਦੇ ਆਂ ਪਾਣੀ ਨੂੰ, ਕਿ ਉਹ ਸਾਡੇ ਸਿਰੋਂ ਲੰਘ ਕੇ ਵਿਖਾਵੇ, ਅਸੀਂ ਲਲਕਾਰਦੇ ਆਂ ਪਾਣੀ।
ਲਓ ਵੀ ਮਿੱਤਰੋ, ਅਸੀਂ ਆ ਗਏ ਆ LPU, Lovely professional university. ਦਿਲ ਠੀਕ ਹੈ। ਮੁੰਡੇ ਆਪਣੇ ਜਿਹੜੇ ਹੈਗੇ ਯਾਤਰੀ ਆ ਨਾ ਆਪਣੇ ਨਾਲ, ਤੇ ਪੂਰਾ ਸਾਥ ਦਿੰਦੇ ਡਰਾਈਵਰ ਦਾ, ਲਾਗੇ ਆਣ ਕੇ ਮਤਲਬ ਕਿ ਡਰਾਈਵਰ ਨੂੰ ਉਠਾਉਂਦੇ ਰਹਿੰਦੇ ਆ।
ਲਵਲੀ ਚ, ਲਵਲੀ ਚ ਪੜ।
ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਕਹੋ ਨਾਨਕ ਹਰ ਭਜ ਮਨਾ, ਜਹ ਬਿਧ ਜਲ ਕੋ ਮੀਨ। ਬਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਤਰਨਾ ਪੋਇਓ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ।
ਲਓ ਵੀ ਮਿੱਤਰੋ, ਅਸੀਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਐਂਟਰ ਕਰ ਗਏ ਆ ਤੇ ਵੀਰ ਭਰਾ ਮੇਰਾ ਪੂਰਾ ਸਾਥ ਦਿੱਤਾ ਹੈ, ਪਿੱਛੇ ਨਹੀਂ ਗਏ। ਆਂਹਦੇ ਨਹੀਂ ਨਹੀਂ ਵੀ ਨਹੀਂ ਵੀਰ, ਤੇ ਤੇਰੇ ਨਾਲ ਹੀ ਰਹਿਣਾ।
ਤੇ ਅਸੀਂ ਐਂਟਰ ਹੋ ਗਏ ਆ ਤੇ ਜਿਹੜੀ ਸੜਕ ਤੁਹਾਨੂੰ ਪਤਾ ਸੀ ਟੁੱਟੀ ਆ, ਜਿਹੜੀ ਆਪਾਂ ਅਨੰਦਪੁਰ ਸਾਹਿਬ ਨੂੰ ਜਾਂਦੇ ਆ, ਉਹ ਬਾਬਾ ਜੀ ਨੇ ਮਤਲਬ ਕਿ ਅੱਧੀ ਬਣਾ ਤੀ, ਚਲੋ ਅੱਧੀ ਤੇ ਬਣਾ ਤੀ ਆ ਤਾਂ ਅੱਧੀ ਕੁ ਰਹਿ ਗਈ ਆ। ਪਿੱਛੋਂ ਬਹੁਤ ਵਧੀਆ ਸੜਕ ਆਈ ਆ। ਲਓ ਵੀ ਸੰਗਤੋ, ਤੇ ਸੰਗਤ ਪਹੁੰਚ ਗਈ ਆ ਸ਼੍ਰੀ ਅਨੰਦਪੁਰ ਸਾਹਿਬ। ਬੰਦੇ ਹੈ ਨਾ ਠੰਡੇ ਜਿਹੇ ਤੁਰੇ ਫਿਰਦੇ ਆ, ਠੰਡ ਬੜੀ ਆ ਨਾ ਤਾਂ ਕਰਕੇ।
ਬਹੁਤ ਠੰਡ ਆ, ਫੋਨ ਹੀ ਜੰਮ ਗਿਆ ਸਾਡੇ।
ਆਖੋ ਲੈ ਮੂੰਹ ਹੀ ਨਹੀਂ ਦਿਖਣ ਦਿਆ। ਕੁੱਖ ਨਹੀਂ ਹੋਇਆ, ਕੁਝ ਨਹੀਂ ਹੋਇਆ, ਕੋਈ ਨਹੀਂ ਹੋਇਆ, ਚਲੋ ਕੋਈ ਗੱਲ ਨਹੀਂ।
ਲਾਈਟ ਬੜੀ ਆ, ਉਹਦਾ ਵੇਖ ਲਓ ਚਾਨਣ।
ਤੇ ਆਪਣੇ ਮੁੰਡੇ ਵੀ ਇੱਧਰ ਉਤਰ ਗਏ ਜਿਹੜੇ ਆਂਦੇ ਆ ਕਿ ਲੰਗਰ ਲੰਗਰ ਛਕੀਏ, ਘੁੰਮਿਆ ਫਿਰੀਏ ਹਨਾ। ਤੇ ਲਓ ਵੀ ਮਿੱਤਰੋ, ਧੁੰਦ ਪੂਰੀ ਚੜ ਗਈ ਉੱਤੋਂ ਤੱਕ ਹੈ। ਤੇ ਮੁੰਡੇ ਹੁਣ ਆਖਣ ਦੇ ਆ, ਰਾਤ ਦੇ ਵੱਜ ਗਏ 11 ਤੇ ਮੁੰਡੇ ਆਖਣ ਦੇ ਕੁਝ ਖਾਣਾ ਪੀਣਾ, ਪਰ ਦੁਕਾਨਾਂ ਤੇ ਸਾਰੀਆਂ ਬੰਦ ਆ। ਤੇ ਫਿਰ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਫਿਰ ਕੀਰਤਪੁਰ ਸਾਹਿਬ ਵੀ ਜਾਵਾਂਗੇ। ਤੇ ਆਪਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਪਹੁੰਚ ਗਏ ਆ। ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਆਪਾਂ ਮੱਥਾ ਟੇਕ ਕੇ ਮਹਾਰਾਜ ਦੇ ਘਰ ਦਰਸ਼ਨ ਮੇਲੇ ਕਰਕੇ ਤੇ ਫਿਰ ਹੁਣ ਤੁਹਾਨੂੰ ਅੱਗੇ ਦਿਖਾਉਂਦੇ ਆ। ਅਸੀਂ ਅੱਗੇ ਅੰਦਰ ਨਹੀਂ ਨਾ ਦਿਖਾ ਸਕਦੇ, ਅੰਦਰ ਹੁਣ ਦਰਸ਼ਨ ਮੇਲੇ ਕਰਨੇ ਆ ਆਪਾਂ। ਅੰਦਰ ਐਵੇਂ ਫੋਨ ਲੈ ਕੇ ਲੋਕਾਂ ਤੋਂ। ਸੰਗਤਾਂ ਫੋਟੋ ਖਿਚਾਉਂਦੀਆਂ ਆਂਦੇ ਤੁਸੀਂ ਟਰੈਕਟਰ ਬਹੁਤ ਸੋਹਣਾ ਤਿਆਰ ਕੀਤਾ ਵਾ, ਨਜ਼ਰ ਨਾ ਲੱਗ ਜੇ, ਚਲੋ ਪਰਾਂਦੀ ਬੰਨ੍ਹਦੇ ਨਵੀਂ। ਗੁਰੂ ਮਹਾਰਾਜ ਦੇ ਦਰਸ਼ਨ ਕਰਨ ਆ ਗਏ ਆ ਬੌਲੀ ਸਾਹਿਬ। ਤੇ ਬੌਲੀ ਸਾਹਿਬ ਜਾਂਦੇ ਆ, ਤੁਹਾਨੂੰ ਪਤਾ ਹੀ ਆ ਪੌੜੀਆਂ ਬਹੁਤ ਜ਼ਿਆਦੀਆਂ ਬੌਲੀ ਸਾਹਿਬ ਦੀਆਂ, ਤੇ ਹੌਲੀ ਹੌਲੀ ਜਾਂਦੇ ਆ। ਸਾਡੇ ਜਿਹੜੇ ਬੰਦਿਆਂ ਨੂੰ ਸਾਹ ਚੜ ਜਾਂਦਾ ਉਹ ਆਏ ਨਹੀਂ ਆ, ਸਾਡੇ ਨਾਲ ਹੀ ਨਹੀਂ ਆਏ ਜਿਨ੍ਹਾਂ ਨੂੰ ਸਾਹ ਚੜ ਜਾਂਦਾ ਵਾ, ਕੱਲਾ ਲਾਵੀ ਆ। 84 ਪੌੜੀਆਂ ਏ, ਵਾਹਿਗੁਰੂ। ਪਹਿਲਾਂ ਪੁਰਾਤਨ ਸਮੇਂ ਦੀਆਂ ਹਨਾ ਇੱਧਰ ਵੀ। ਵਧੀਆ ਕੀਤਾ ਨਾ।
ਲੱਡੂ ਵੰਡਦੀ ਮਹਿਲਾਂ 'ਚ ਸੁੰਨੇ ਕਰਕੇ ਸਾਡੇ ਵਿਹੜੇ, ਅਸੀਂ ਵੀ ਕਸਮਾਂ ਖਾ ਲਈਆਂ ਕਰਨੇ ਮਾਫ ਨਾ ਸ਼ੱਕੀ ਜਿਹੜੇ। ਅਸੀਂ ਵੀ ਕਸਮਾਂ ਖਾ ਲਈਆਂ ਕਰਨੇ ਮਾਫ ਨਾ ਸ਼ੱਕੀ ਜਿਹੜੇ। ਰੱਜ ਰੱਜ ਜਸ਼ਨ ਮਨਾਉਂਦੇ ਓ, ਰੱਜ ਰੱਜ ਜਸ਼ਨ ਮਨਾਉਂਦੇ ਓ, ਖਾਲਸੇ ਆਣ ਕੇ ਸ਼ਗਨ ਹੈ ਪਾਉਣਾ। ਮਹਿਲਾਂ ਦੀ ਏ ਰਾਣੀਏ ਨੀ, ਅਨੰਦਪੁਰ ਵਾਲਿਆਂ ਚੜ੍ਹ ਕੇ ਆਉਣਾ। ਮਹਿਲਾਂ ਦੀ ਏ ਰਾਣੀਏ ਨੀ, ਅਨੰਦਪੁਰ ਵਾਲਿਆਂ ਚੜ੍ਹ ਕੇ ਆਉਣਾ।
ਲਓ ਵੀ ਮਿੱਤਰੋ, ਸ਼੍ਰੀ ਅਨੰਦਪੁਰ ਸਾਹਿਬ ਤੋਂ ਮੱਥੇ ਟੇਕ ਕੇ ਸੰਗਤਾਂ ਤੇ ਸੰਗਤਾਂ ਹੁਣ ਚੱਲੀਆਂ ਆ ਸ਼੍ਰੀ ਕੀਰਤਪੁਰ ਸਾਹਿਬ। ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਹੁਣ ਦਿਖਾਉਂਦੇ ਆ ਉੱਥੇ। ਯਾਰ ਆਪਾਂ ਕੀ ਨਹੀਂ ਦਿਖਾ ਸਕੇ ਇਹਨਾਂ ਨੂੰ, ਸੰਗਤਾਂ ਨੂੰ।
ਬੇਨਤੀ ਆ ਤੁਹਾਡਿਆਂ ਚਰਨਾਂ 'ਚ।
4 ਜੂਨ ਦੀ ਸਵੇਰ ਚੜੇ ਫੌਜਾਂ ਦੇ ਹਨੇਰ, ਤੋਪਾਂ ਦਿੱਤੇ ਕੇਰਤਾ ਕੀਤੀ ਅਕਾਲ ਤੇ ਫੌਜਾਂ ਹੱਲਾ ਬੋਲਿਆ।
ਵੀਰ ਜੀ, ਆ ਗਏ ਆਪਾਂ ਹੁਣ ਬਾਬਾ ਗੁਰਦਿੱਤਾ ਜੀ ਦੇ ਦਰ ਤੇ, ਤੇ ਅਸੀਂ ਉੱਤੇ ਜਾਂਦੇ ਆ ਚੜ੍ਹਾਈ ਤੇ। ਵੇਖੋ ਚੜ੍ਹਾਈ ਬਹੁਤ ਵਧੀਆ, ਬੜੀ ਵੱਡੀ ਚੜ੍ਹਾਈ ਹੈ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਆਪਣਾ ਸਾਹਿਲਪ੍ਰੀਤ ਸਿੰਘ ਭੱਟੀ
ਤੇ ਆਪਣਾ ਬੱਗੋ ਜੀ ਕੁੱਤੀਆਂ ਵਾਲੇ।
ਚਲੋ ਬੜਾ ਮਾਨ ਤਾਣ, ਮੈਂ ਇਹਨਾਂ ਨੂੰ ਭੱਟੀ ਕਿਹਾ, ਇਹਨਾਂ ਨੇ ਸਾਡੀ ਬਰਾਦਰੀ ਰੋਲ ਛੱਡੀ ਆ, ਮਾੜੀ ਗੱਲ ਹੈ।
ਮਾੜੀ ਗੱਲ, ਬਹੁਤ ਮਾੜੀ ਗੱਲ। ਕਾਹਦੀ? ਤੁਸੀਂ ਜਾਨਵਰਾਂ ਦੇ ਵਿੱਚ ਥੋੜੀ ਹੁੰਦੇ, ਮੈਂ ਇਹਦੇ ਨਾਂ ਹੀ ਰੱਖਿਆ।
ਸਾਡਾ ਪਿਆਰ ਹੈ ਕੁੱਤਿਆਂ ਨਾਲ।
ਹਾਂਜੀ, ਕੁੱਤਿਆਂ ਨਾਲ, ਕੁੱਤਿਆਂ ਨਾਲ ਨਹੀਂ, ਕੁੱਤੀਆਂ ਨਾਲ।
ਚਲੋ ਹੈ ਤੇ ਜਾਨਵਰ ਹੀ ਆ ਨਾ, ਰੱਖੇ ਆਪਾਂ।
ਪਰ ਮੇਲ ਫੀਮੇਲ ਚ ਫਰਕ ਹੁੰਦਾ।
ਉੱਪਰ ਕੱਛਿਆਂ ਦਾ ਕੀ ਪ੍ਰੋਗਰਾਮ?
ਭਾਈ ਇਹ ਸਿੰਘ ਸਾਰੇ, ਅੱਜ ਸਿੰਘ ਸਾਰੇ ਨਵਾਏ।
ਇਹ ਸੈਕਿੰਡ ਹੈਂਡ ਕੱਛੇ ਆ, ਸੇਲ ਵਾ।
ਹਾਂ, ਮੋਰੀਆਂ ਵਾਲੇ।
ਲਓ ਵੀ ਮਿੱਤਰੋ, ਆਪਾਂ ਹੁਣ ਆ ਗਏ ਆ ਬਾਬੇ ਬੁੱਢਨ ਸ਼ਾਹ ਜੀ ਦੇ, ਤੇ ਹੁਣ ਇੱਥੇ ਬਾਬਾ ਜੀ ਦੇ ਮੱਥਾ ਟੇਕ ਕੇ ਹੁਣ ਜਾਵਾਂਗੇ ਕੀਰਤਪੁਰ ਸਾਹਿਬ ਨੂੰ। ਸਾਰੇ ਜਾਣੇ ਸਤਿ ਸ੍ਰੀ ਅਕਾਲ ਕਰੋ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਤੁਸੀਂ ਸਾਡੇ ਬਾਬਾ ਜੀ ਨੂੰ ਤਾਂ ਜਾਣਦੇ ਹੀ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੋਈ ਵਿਚਾਰ ਦਿਓ।
ਵਿਚਾਰ ਤੇ ਜੋ ਮਹਾਰਾਜ ਕਿਰਪਾ ਕਰੇ, ਵਿਚਾਰ ਤੇ ਐਟਾਂ ਸਾਰਿਆਂ ਦੇ ਹੋਏ ਪਏ ਆ, ਪਤਾ ਨਹੀਂ ਕਾਹਦੇ ਨਾਲ ਹੋਏ ਪਏ, ਦੇਗਾਂ ਸ਼ੇਗਾਂ ਲੱਗੀਆਂ ਹੋਈਆਂ ਨੇ, ਸਿੰਘ ਸੱਜੇ ਹੋਏ ਨੇ।
ਮੇਰੇ ਨਾਲ ਨਾ ਗੁੱਸੇ ਹੋ ਗਿਆ ਲਈ ਮੈਂ ਆ ਲਿਆਂਦਾ ਚਾਟ ਪਾਪੜੀ।
ਹਾਂ। ਥੋੜਾ ਜਿਹਾ ਰੌਲਾ ਪਿਆ, ਚਾਚੇ ਨਾਲ ਸ਼ੁਭ ਹੋ ਗਿਆ ਗੁੱਸੇ।
ਨਾਰਾਜ਼ ਨਹੀਂ ਹੋ ਗਿਆ।
ਉਹਦੇ ਨਾਲ।
ਮੈਂ ਸ਼ੁਭ ਭੱਜ ਗਿਆ ਵਾ, ਆਂਹਦਾ ਮੈਂ ਨਹੀਂ ਖਾਣੀ, ਉਹ ਦਾਲ ਪੂਰੀ ਅਜੇ ਲੈ ਕੇ ਆਇਆ ਮੈਂ।
ਸ਼ੁਭ ਵੀਰ, ਨਾਰਾਜ਼ ਨਹੀਂ ਹੋਈਦਾ, ਆ ਜਾ।
ਤੇ
ਇਹ ਕੀ ਵੱਟੀ ਜੀ ਬਣਾਈ ਹੈ?
ਬਾਬਾ ਬੁੱਢਣ ਸ਼ਾਹ ਜੀ ਫਕੀਰ ਪੀਰ, ਪੀਰਾਂ ਦੇ ਪੀਰ, ਜਿੱਥੇ ਪੂਰੀ ਦੁਨੀਆ ਸਜਦਾ ਕਰਦੀ ਆ। ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਇੱਕ ਵਾਰ ਸਾਈਂ ਦਾ ਬਣ ਤੇ ਸਹੀ, ਮੂੰਹੋਂ ਮੰਗੀਆਂ ਮੁਰਾਦਾਂ ਪਾਵੇਂਗਾ।
ਲਓ ਜੀ ਵੀਰ ਜੀ, ਸੰਗਤਾਂ ਆ ਗਈਆਂ ਹੁਣ ਕੀਰਤਪੁਰ ਸਾਹਿਬ।
ਲਓ ਜੀ, ਲੱਗਦੇ ਹੱਥ ਇੱਕ ਸ਼ਿਕਾਇਤ ਆ ਗਈ ਆ। ਚਾਚਾ ਕਹਿੰਦਾ ਕਿ ਤੁਸੀਂ ਜਦੋਂ ਟਰੈਕਟਰ ਖੱਡੇ ਲੰਘਾਉਂਦੇ, ਆਪ ਤੁਸੀਂ ਹੌਲੀ ਲੰਘਾ ਲੈਂਦੇ ਆ, ਟਰਾਲੀ ਤੁਸੀਂ ਮਾਰਦੇ ਜ਼ੋਰ ਦੀ।
ਆਂਦਾ ਮੇਰੀ ਢੂਈ ਵੱਜਦੀ ਥੱਲੇ।
ਕਹਿੰਦਾ ਢੂਈ ਪੀੜ ਕਰਦੀ ਏ ਝੂਲਾ।
ਚਾਚੇ ਦੇ ਸ਼ੋਭ ਨਾਲ ਬੁੱਲ ਬੁੱਲ ਪੈ ਲਏ।
ਤੇ ਆਪਾਂ ਅਰਦਾਸ ਬੇਨਤੀ ਕਰਾਈ ਸੀ ਟਰੈਕਟਰ ਆਪਣੇ ਦੀ, ਹਨਾ, ਫਸਟ ਟਾਈਮ ਆਇਆ ਸੀ ਤੇ ਸਰੋਪੇ ਲੈ ਲਏ ਆਪਾਂ। ਬਾਬੇ ਨੇ ਦੋ ਦਿੱਤੇ ਆ, ਬਾਬਾ ਆਂਹਦਾ ਇੱਕ ਸਿਰ ਤੇ ਬੰਨ੍ਹੀਂ ਤੇ ਇੱਕ ਟਰੈਕਟਰ ਤੇ ਬੰਨ੍ਹੀਂ। ਆਹੋ, ਤੇ ਹੁਣ ਟਰੈਕਟਰ ਤੇ ਆ ਕੇ ਬੰਨਾਂਗੇ ਤੇ ਟਰੈਕਟਰ ਨੂੰ ਹੁਣ ਬਣਾਵਾਂਗੇ ਜਹਾਜ਼।
ਲਓ ਵੀ ਸੱਜਣੋ ਮਿੱਤਰੋ, ਸਤਲੁਜ ਦਰਿਆ, ਸਤਲੁਜ ਦਰਿਆ ਆਪਾਂ ਕੱਢ ਲਿਆ। ਹੁਣ ਆਪਾਂ ਜਾਂਦੇ ਆਂ ਨੂਰਪੁਰ ਬੇਦੀ, ਹਨਾ ਬੱਗੋ? ਨੂਰਪੁਰ ਬੇਦੀ ਤੇ ਉੱਥੋਂ ਫਿਰ ਅਸੀਂ ਕਿੱਧਰ ਨੂੰ ਹੋਵਾਂਗੇ? ਲੈਫਟ ਹੋ ਕੇ ਜਾਵਾਂਗੇ ਆਪਾਂ। ਕਿਹੜਾ ਪਿੰਡ ਦਾ ਕੀ ਨਾਂ ਸੀ ਆਪਣਾ?
ਪਿੰਡ ਦਾ ਕੀ ਨਾਂ ਲਿਖਿਆ?
ਟਿੱਬੀ ਸਾਹਿਬ ਲਾਗੇ ਮੈਂ ਚਲੋ ਜੋ ਵੀ ਨਾਂ ਆ।
ਟਿੱਬੀ ਸਾਹਿਬ ਲਾਗੇ ਆ। ਗੁਰਦੁਆਰੇ ਜਾਣਾ, ਪਿੰਡ ਦਾ ਨਹੀਂ ਕੀ ਦੱਸਿਆ।
ਆਹੋ, ਚਲੋ ਗਲਤ ਕਿਉਂ ਨਾਂ ਲੈਣਾ ਆਪਾਂ, ਹਨਾ, ਜ਼ਰੂਰ ਗਲਤ ਨਾਂ ਲੈਣਾ ਵਾ। ਚਲੋ ਜਿਹੜਾ ਵੀ ਹੋਊਗਾ ਪਿੰਡ ਹਨਾ, ਆਪਾਂ ਉੱਥੇ ਜਾ ਕੇ ਪਹੁੰਚ ਕੇ ਤੁਹਾਨੂੰ ਦਿਖਾਉਂਦੇ ਆਂ ਅੱਗੇ ਅੱਗੇ।
ਟਿੱਬੀ ਸਾਹਿਬ ਜਾ ਕੇ ਦਰਸ਼ਨ ਕਰਨੇ ਮਹਾਰਾਜ ਦੇ। ਚੰਗਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਓਏ ਭੱਟੀ ਆਉਂਦਾ।
ਓ ਮੈਂ ਭੱਟੀ ਕੇਲਾ ਲੈਂਦਾ। ਓ ਸੈਲ ਕੇਲਾ ਲੈ ਕੇ ਆਉਂਦਿਆ।
ਓਏ ਭੱਟੀ ਨੇ ਮੂੰਹ 'ਚ ਕੇਲਾ ਪਾਇਆ ਜੇ।
ਲਓ ਜੀ ਸੰਗਤੋ, ਸੰਗਤਾਂ ਪਹੁੰਚ ਗਈਆਂ ਗੁਰਦੁਆਰਾ ਟਿੱਬੀ ਸਾਹਿਬ।
ਪੀਰ ਜਿਉ ਮਿਲੇ ਕਾ ਮਨ ਨੂੰ ਤਸਾਵਣ।
ਬੜਾ ਵਧੀਆ ਬਾਬਾ ਜੀ ਨੇ ਬਣਾਇਆ, ਵੇਖੋ।
ਤੁਸਾਂ ਦੀ ਦੀਦ ਨੂੰ ਦਿਲਬਰ ਅਸਾਂ ਦੇ ਨੈਣ ਤਰਸ ਰਹੇ। ਤੁਸਾਂ ਦੀ ਦੀਦ ਨੂੰ। ਰੂਹ ਖਿੜ ਜਾਂਦੀ ਦੇਖ ਤੇਰਾ ਨੂਰ ਦਾਤਿਆ। ਤੇਰੇ ਦਰ ਜਿਹਾ ਕਿਤੇ ਨਾ ਸਕੂਨ ਦਾਤਿਆ, ਦਰ ਜਿਹਾ ਕਿਤੇ ਨਾ ਸਕੂਨ ਦਾਤਿਆ, ਤੇਰੇ ਦਰ ਜਿਹਾ ਕਿਤੇ ਨਾ ਸਕੂਨ ਦਾਤਿਆ, ਦਰ ਜਿਹਾ ਕਿਤੇ ਨਾ ਸਕੂਨ ਦਾਤਿਆ।
ਪਹਿਲਾਂ ਵੀ ਕਈ ਵਾਰ ਆ ਗਏ ਨੇ, ਇਹ ਮੁੱਕਿਆ ਨਾ ਮੁੱਕਣਾ ਏ। ਜੋ ਨੀਲੇ ਦੇ ਪੌੜ ਚ ਸਿੰਮਿਆ, ਇਹ ਦਰਿਆ ਨਾ ਸੁੱਕਣਾ ਏ। ਜੋ ਨੀਲੇ ਦੇ ਪੌੜ ਚ ਸਿੰਮਿਆ।
ਦਰਸ਼ਨ
ਤੇਗਾਂ ਤੇਗਾਂ ਤੇ ਖੰਡੇ ਦੋ ਧਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ, ਧਾਰੇ ਰੜਕਣ ਵੈਰੀ ਨੂੰ, ਬਾਣੀ ਬਾਣਾ ਗੋਲ ਦਮਾਲੇ।
ਬਾਬਿਆਂ ਨੇ ਵੰਨ ਸੁਵੰਨੇ ਲੰਗਰ ਲਾਏ ਆ, ਮਤਲਬ ਕਿ ਚਾਵਾਂ ਦੇ, ਬ੍ਰੈਡ ਤੇ ਦੁੱਧ ਦੇ, ਹਨਾ। ਤੇ ਵਧੀਆ ਗੱਲ ਹੈ ਯਾਰ, ਏਦਾਂ ਆਪਣੇ ਪਿੰਡ ਵਾਲੇ ਜਿੱਦਾਂ ਮੁੰਡੇ ਮਾਂਡੇ ਆ ਨਾ, ਵੇਖ ਲਾ ਕਿ ਏਦਾਂ ਹੀ ਆਉਂਦੇ ਆ, ਬਹਾਨੇ ਨਾਲ ਹੀ ਵੇਖ ਲਾ ਆਉਂਦੇ ਆ। ਲਓ ਵੀ ਮਿੱਤਰੋ, ਆਪਾਂ ਚਮਕੌਰ ਸਾਹਿਬ ਤੋਂ ਹੁਣ ਦਰਸ਼ਨ ਮੇਲੇ ਕਰਕੇ ਨਾ ਹੁਣ ਸਰਹੰਦ ਵੱਲ ਨੂੰ ਚਾਲੇ ਪਾਉਣ ਲੱਗੇ ਆ। ਮਿੱਤਰ ਪਿਆਰੇ ਆਪਣੇ ਹੁਣ ਗਏ ਚਾਹ ਲੈਣ, ਚਾਹ ਪੀਵਾਂਗੇ, ਸਰੀਰ ਕਰਾਂਗੇ ਸੈੱਟ। ਸੈੱਟ ਮੈੱਟ ਕਰਕੇ ਫਿਰ ਹੁਣ ਪਾਉਂਦੇ ਆ ਚਾਲੇ। ਤੇ ਆਪਾਂ ਟਰੈਕਟਰ ਕਰ ਲਿਆ ਸਟਾਰਟ ਤੇ ਟਰੈਕਟਰ ਹੁਣ ਹੋ ਗਿਆ ਆਪਣਾ ਗਰਮ। ਗਰਮ ਕਰਾਂਗੇ ਫਿਰ, ਕਿਉਂਕਿ ਇੰਜਨ ਹੌਲੀ ਹੌਲੀ ਗਰਮ ਹੋਊਗਾ ਨਾ ਫਿਰ ਭੱਜਦਾ। ਲਓ ਵੀ ਮਿੱਤਰੋ, ਸੰਗਤਾਂ ਹੁਣ ਚਮਕੌਰ ਸਾਹਿਬ ਮੱਥਾ ਟੇਕ ਕੇ ਮਹਾਰਾਜ ਦੇ ਦਰਸ਼ਨ ਮੇਲੇ ਕਰਕੇ ਤੇ ਹੁਣ ਆਪਾਂ ਚਾਲੇ ਪਾ ਤੇ ਸਰਹੰਦ ਨੂੰ। ਸਰਹੰਦ ਜਾ ਕੇ ਹੁਣ ਦਰਸ਼ਨ ਮੇਲੇ ਕਰਾਂਗੇ ਤੇ ਫੇਰ ਪਾਵਾਂਗੇ ਚਾਲੇ ਪਿੰਡ ਨੂੰ। ਕਿਉਂ ਬੱਗਾ?
ਸਹੀ ਸਹੀ ਬਾਬਾ ਜੀ। ਚਾਲੇ ਪਾਲੇ, ਬੱਦਲ ਹੋ ਗਿਆ, ਠੰਡ ਬਹੁਤ ਜ਼ਿਆਦੀ ਹੋ ਗਈ ਆ, ਮੀਂਹ ਆਉਣ ਦੇ ਚਾਂਸ ਫੁੱਲ, ਫੁੱਲ ਬਟਾ ਫੁੱਲ ਆ। ਤੇ
ਵਾਕਿਆ ਹੀ ਮੀਂਹ ਆਉਂਦੇ ਨਾ, ਮੀਂਹ ਆਉਣ ਦੇ ਚਾਂਸ ਹੈ ਵੈਸੇ ਤੇ। ਚਲੋ ਕੋਈ ਗੱਲ ਨਹੀਂ, ਆਪਾਂ ਵੈਸੇ ਸਰਹੰਦ ਪਹੁੰਚ ਜਾਣਾ ਆ।
ਦੋ ਸੂਰੇ ਤੁਰ ਗਏ ਸੀ ਕਚਹਿਰੀ ਵੱਲ ਨੂੰ ਹਿੱਕਾਂ ਤਾਣੀ। ਸ਼ੇਰ ਮਰਦ ਦੇ ਪੁੱਤਰ ਨੇ, ਐਵੇਂ ਤੂੰ ਬੱਚੜੇ ਨਾ ਜਾਣੀਂ। ਠੰਡੇ ਬੁਰਜ ਚ ਮਾਂ ਸਾਡੀ, ਠੰਡੇ ਬੁਰਜ ਚ ਮਾਂ ਸਾਡੀ ਬੈਠੀ ਆ, ਦੇਖ ਸਮਾਧੀ ਲਾਈ। ਫਤਿਹਗੜ੍ਹ ਸਾਹਿਬ ਦੀ ਧਰਤੀ ਨਾ ਕਿਤੇ ਹੋਰ ਦੁਨੀਆ ਉੱਤੇ ਥਿਆਈ। ਨਿੱਕੀ ਉਮਰ ਤੇ ਸੋਚ ਉੱਚੀ, ਜਿਨ੍ਹਾਂ ਨੇ ਈਨ ਨਹੀਂ ਮੰਨੀ।
ਮਹਾਰਾਜ ਦੀ ਕਿਰਪਾ ਨਾਲ ਕਿਤੇ ਵੀ ਪਰਾਂਦੀ ਨਹੀਂ ਲੱਭੀ ਤਾਂ ਆ ਕੇ ਸਰਹੰਦ ਤੇ ਪਰਾਂਦੀ ਲੱਭੀ ਆ।
ਗੱਲ ਇਹ ਆ, ਵੀਰ ਭਰਾ ਦੇ ਕਰਮਾਂ 'ਚ ਪੈਸੇ ਸੀ।
ਬਿਲਕੁਲ।
ਜਿੰਨਾਂ ਕੋਲੋਂ ਆਪਾਂ ਪਰਾਂਦੀ ਲਈ ਆ।
ਹੁਣ ਆਪਾਂ ਝੋਟੇ ਆਪਣੇ ਨੂੰ ਬੰਨ੍ਹਾਂਗੇ ਪਰਾਂਦੀ।
ਪੁਰਾਣੀ ਲਾਹਵਾਂਗੇ ਤੇ
ਪੁਰਾਣੀ ਆਪਾਂ ਪਾਈ ਸੀ, ਕਿੱਥੋਂ ਪਾਈ ਸੀ?
ਬਾਬਾ ਬੁੱਢਾ ਸਾਹਿਬ।
ਬਾਬਾ ਬੁੱਢਾ ਸਾਹਿਬ।
ਬਾਬਾ ਕੱਥੂ ਨੰਗਲ ਬਾਬਾ ਬੁੱਢਾ ਸਾਹਿਬ ਤੋਂ।
ਜਨਮ ਬਿਲਕੁਲ।
ਸੱਤ ਕੱਤੇ ਦੇ ਮੇਲੇ ਪਹਿਲੇ ਚੱਲੇ ਸੀ ਉਦੋਂ ਆਪਾਂ।
ਇਹ ਹੁਣ ਆਪਾਂ ਪਰਾਂਦੀ ਪਾਵਾਂਗੇ ਕਿ ਸਾਡਾ ਮਹਾਰਾਜ ਸਾਡੇ ਟਰੈਕਟਰ ਨੂੰ ਨਜ਼ਰ ਨਾ ਲੱਗਣ ਦੇਵੇ। ਬੜੇ ਪਿੰਡ ਵਾਲਿਆਂ ਦੀ ਨਜ਼ਰ ਲੱਗਦੀ ਗੁਰੂਆ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਮਿੱਤਰੋ, ਸਤਲੁਜ ਦਰਿਆ ਤੇ ਆ ਗਏ ਆ ਤੇ ਅਸੀਂ ਹੁਣ ਡਏ ਆ ਪਾਰ ਕਰਨ।
ਲਓ ਵੀ ਮਿੱਤਰੋ, ਆਪਾਂ ਹੁਣ ਕਰ ਗਏ ਆ ਗੁਰਦੁਆਰਾ ਤਲਨ ਸਾਹਿਬ ਜੀ ਦੇ ਵਿੱਚ ਐਂਟਰ। ਤੇ ਤੁਹਾਨੂੰ ਪਤਾ ਮਨ ਮੁੰਡਿਆਂ ਦਾ ਬਦਲਦਾ ਹੀ ਰਹਿੰਦਾ। ਮੁੰਡੇ ਹੁਣ ਪਹਿਲਾਂ ਆਪਾਂ ਮਤਲਬ ਕਿ ਦਰਬਾਰ ਸਾਹਿਬ ਦੀ ਤਿਆਰੀ, ਸਿੱਧਾ ਹੀ ਰਾਹ 'ਚ ਆਉਂਦਿਆਂ ਚੇਤਾ ਆ ਗਿਆ ਕਿ ਗੁਰਦੁਆਰਾ ਤਲਨ ਸਾਹਿਬ ਵੀ ਹੈਗਾ ਵਾ। ਤੇ ਫਿਰ ਇੱਧਰ ਆ ਗਏ, ਆਂਦੇ ਚਲੋ ਹੁਣ ਲੰਗਰ ਛਕ ਕੇ ਇੱਥੋਂ ਫਿਰ ਬਾਬੇ ਦੀ ਮਿਹਰ ਨਾਲ ਫਿਰ ਹੁਣ ਪਾਉਂਦੇ ਗਾੜੀ ਦੇ ਚਾਲੇ। ਤੇ ਚਲੋ ਫਿਰ ਤੁਹਾਨੂੰ ਹੁਣ ਅੰਦਰ ਦਰਸ਼ਨ ਕਰਾਉਂਦੇ ਆ ਮਹਾਰਾਜ ਦੇ। ਗੁਰਦੁਆਰੇ ਲਾਈਟਾਂ ਸ਼ਾਈਟਾਂ ਲੱਗੀਆਂ ਉਦਾਂ ਹਨਾ, ਸੋਹਣੀ ਸਜਾਵਟ ਕੀਤੀ ਹੈ। ਦੁਕਾਨਾਂ ਖੁੱਲੀਆਂ, ਕੀ ਲਓਗੇ? ਕਿਹੜੀਆਂ ਕਿਹੜੀਆਂ ਚੀਜ਼ਾਂ, ਕਰੋ ਦਰਸ਼ਨ ਮਹਾਰਾਜ ਦੇ। ਵਾਹਿਗੁਰੂ।
ਜਾ ਭਾਈਆ ਸੁਣੈ ਸਕ ਨ ਕੋਇ। ਕੂੜ ਕਮਾਵੈ ਕੂੜ ਉਚਰੈ, ਕੂੜ ਲੱਗਿਆ ਕੂੜ ਹੋਏ। ਮਾਇਆ ਮੋਹ ਸਭ ਦੁਖ ਆਇ, ਦੁਖ ਨ ਸਹਿ ਦੁਖ ਰੋਇ। ਨਾਮ ਧਾਰ ਲਵੇ ਜੋ ਨ ਆਵੇ, ਜੇ ਲੋਚੈ ਸੋ ਕੋਇ। ਜਿਨ ਕਾ ਪੋਤਾ ਪਵਨ ਪਿਆ, ਤਿਨਾ ਗੁਰ ਸਬਦੀ ਸੁਖ ਹੋਏ। ਪਉੜੀ ਮਹੱਲਾ ਪੰਜਵਾਂ। ਨਾ।
ਲਓ ਵੀ ਸੱਜਣੋ ਮਿੱਤਰੋ, ਤੇਲ ਪੈ ਗਿਆ ਆਪਣਾ। ਤੇਲ ਲੈ ਵੀ ਪਿੱਛੋਂ ਕਿਸੇ ਵੀ ਪੰਪ ਤੋਂ ਨਹੀਂ ਪਿਆ। ਉਹ ਅੰਕਲ ਦਾ ਮਾਰਿਆ ਤਰਲਾ ਤਾਂ ਅੰਕਲ ਆਂਦਾ ਕਿ ਕੋਈ ਗੱਲ ਨਹੀਂ ਪੁੱਤਰਾ, ਪਰਵਾਹ ਨਹੀਂ ਕਰਨੀ, ਤੇਲ ਪਾ ਦਿੰਨੇ ਆ। ਤੇ ਫਿਰ ਤੇਲ ਪਾ ਕੇ ਆਪਾਂ ਤੇ ਹੁਣ ਪਾਉਣ ਲੱਗੇ ਆਂ ਚਾਲੇ ਪਿੰਡ ਨੂੰ। ਤੇ ਮੁੰਡੇ ਤਿਆਰ ਬਰ ਤਿਆਰ ਨੇ, ਇਹਨੂੰ ਜ਼ਿਆਦਾ ਲੱਗਣ ਦੀ ਆ ਠੰਡ ਤੇ ਸੇਕਾ। ਲਓ ਵੀ ਮਿੱਤਰੋ, ਪਿੰਡ ਹੋ ਗਏ ਆਪਾਂ ਐਂਟਰ ਆਪਣੇ। ਗੁਰੂ ਮਹਾਰਾਜ ਦੇ ਦਰਸ਼ਨ ਕਰੋ ਹੈਂ, ਭਗਤ ਬਾਬਾ ਨਾਮਦੇਵ ਜੀ ਦੇ, ਜਿਨ੍ਹਾਂ ਦੀ ਓਟ ਆਸਰੇ ਦੇ ਨਾਲ ਅਸੀਂ ਯਾਤਰਾ ਸ਼ੁਰੂ ਕੀਤੀ। ਕਿਉਂ ਦਿਲ?
ਬਹੁਤ ਸਫਲੀ ਯਾਤਰਾ ਹੋਈ ਸਾਡੀ।
ਤੇ ਸਾਡੀ ਯਾਤਰਾ ਸਫਲ ਹੋਈ ਆ। ਤੇ ਹੁਣ ਅਸੀਂ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਬਾਹਰੋਂ ਮੱਥਾ ਟੇਕ ਕੇ ਤੇ ਫਿਰ ਜਾਂਦੇ ਆ ਹਨਾ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।